ਜਿਵੇਂ ਅਸੀਂ ਅੱਡੋ ਅੱਡੀ ਹੋਏ ਆ, ਇਕੱਠੇ ਵੀ ਹੋਵਾਂਗੇ। ਜੇ ਇਕੱਠੇ ਨਹੀਂ ਹੋਵਾਂਗੇ ਤਾਂ ਸਾਡੇ ਤੇ ਭਰਾਵੋ ਸਾਰਿਆਂ ਤੇ ਇਹ ਕੁਹਾੜਾ ਵਰ੍ਹਨਾ ਹੀ ਵਰ੍ਹਨਾ। ਪਰ ਸਾਨੂੰ ਇਕੱਠੇ ਹੋਣ ਵੇਲੇ ਥੋੜ੍ਹੀ ਜਿਹੀ ਗੌਰ ਰੱਖਣੀ ਪੈਣੀ ਆ। ਇੱਕ ਦੇ ਕੋਲੇ ਇੱਕੋ ਹੀ ਟਰਾਲੀ ਆ ਤੇ ਪੰਜ ਕੁ ਬੰਦੇ ਆ। ਉਹ ਕਹਿੰਦਾ ਜੇ ਉਗਰਾਹਾਂ ਦੀ ਗੱਲ ਨਹੀਂ, ਜੇ ਇਹਨੂੰ 15 ਮਿੰਟ ਟਾਈਮ ਮਿਲਦਾ, ਮੈਨੂੰ ਵੀ 15 ਹੀ ਮਿਲੇ। ਜੇ ਡੱਲੇਵਾਲ ਨੂੰ 15 ਮਿੰਟ ਮਿਲਦਾ ਤਾਂ ਮੈਨੂੰ ਵੀ 15 ਮਿੰਟ ਮਿਲੇ। ਉਹਦੇ ਕੋਲੇ ਨਾ ਟਰਾਲੀ ਆ, ਨਾ ਬੰਦੇ ਨੇ। ਫਿਰ ਭਰਾਵੋ, ਇਹ ਤਾਂ ਦੇਖਣਾ ਪਊਗਾ ਨਾ। ਇੱਕ ਦੇ ਨਾਲ ਲੱਖਾਂ ਦੀ ਗਿਣਤੀ 'ਚ ਫੌਜ ਆ, ਇੱਕ ਘਰੇ ਹੀ ਜਥੇਬੰਦੀ ਬਣਾ ਕੇ ਬਹਿ ਗਿਆ ਤੇ ਉਹ ਕਹਿੰਦਾ ਮੈਨੂੰ ਵੀ ਓਨਾ ਟਾਈਮ ਮਿਲੇ। ਇਹ ਅਸੀਂ ਦੇਖਿਆ 32ਆਂ ਦੇ ਵਿੱਚ, ਜਿਹੜੀਆਂ 32 ਜਥੇਬੰਦੀਆਂ ਸੀ ਦਿੱਲੀ, ਸਾਡੇ ਜ਼ਿਲ੍ਹੇ ਦੇ ਵਿੱਚੋਂ ਪੰਜਾਬ ਦਾ ਉਹ ਪ੍ਰਧਾਨ ਸੀ ਪੰਜਾਬ ਦਾ, ਉਹ ਮੀਟਿੰਗ 'ਚ ਬਹਿੰਦਾ ਸੀ। ਇੱਕ ਦਿਨ ਵਾਰੀ ਉਹਦੀ ਵੀ ਆਉਂਦੀ ਸੀ ਤੇ ਉਹ ਸਾਰਿਆਂ ਦਾ ਪ੍ਰਧਾਨ ਹੁੰਦਾ ਸੀ। ਉਹਦੇ ਕੋਲ ਨਾ ਟਰਾਲੀ, ਨਾ ਝੰਡਾ, ਨਾ ਡੰਡਾ। ਹੁਣ ਤਾਂ ਆਪਣੇ ਜ਼ਿਲ੍ਹੇ 'ਚ ਦੋ ਪ੍ਰਧਾਨ ਹੋ ਗਏ, ਮਨਜੀਤ ਨੇਰ ਹੋ ਗਿਆ, ਉਦੋਂ ਇੱਕੋ ਹੀ ਸੀ ਆਪਣੇ ਜ਼ਿਲ੍ਹੇ 'ਚ। ਇਸ ਲਈ ਜਿੱਥੇ ਤੱਕ ਵੋਟਾਂ ਦਾ ਮਸਲਾ, ਜਿਹਨੂੰ ਮਰਜ਼ੀ ਬਣਾ ਲਿਓ, ਜਿੰਨਾ ਚਿਰ ਭਾਰਤ ਕੈੜ ਤੋਂ ਵਿੱਚੋਂ ਬਾਹਰ ਨਹੀਂ ਆਉਂਦਾ, ਸਾਡੇ ਕੋਲੇ ਵੋਟਾਂ ਨਾਲ ਹੱਲ ਨਹੀਂ। ਨਾ ਪਾਇਓ ਵੋਟਾਂ। ਜੋਗੇ ਪਿੰਡ ਦਾ ਐਮਐਲਏ ਬਣਿਆ, ਉਹਨੂੰ 187 ਕੁ ਵੋਟਾਂ ਪਈਆਂ ਸੀ 92 ਦੇ ਵਿੱਚ, ਉਹ ਵੀ ਐਮਐਲਏ ਬਣ ਗਿਆ। ਵੋਟਾਂ ਨਾ ਪਾਉਣ ਜਾਇਓ, ਬਾਈਕਾਟ ਕਰ ਲਿਓ, ਕੋਈ ਫਰਕ ਨਹੀਂ ਪੈਂਦਾ। ਪਰ ਜਿਹੜੀ WP ਵਾਲੀ ਨੀਤੀ ਆ, ਉਹਦੇ ਖਿਲਾਫ ਸਾਨੂੰ ਵੱਡੇ ਸੰਘਰਸ਼ ਕਰਨ ਦੀ ਲੋੜ ਆ। ਪੂਰੇ ਲੋਕਾਂ ਨੂੰ ਲਾਮਬੰਦ ਕਰਕੇ ਭਾਰਤੀਆਂ ਨੂੰ, ਜੇ ਅਸੀਂ ਭਾਰਤ ਨੂੰ ਉਹ ਤੋਂ ਬਾਹਰ ਲੈ ਕੇ ਆਵਾਂਗੇ ਤਾਂ ਇਹ ਲੁਟੇਰਿਆਂ ਦੇ ਨੱਥ ਪਊਗੀ। ਇਹ ਨਹੀਂ ਸਾਰੇ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਆ। ਬਹੁਤ ਸਾਰੇ ਵੀਰ ਸਾਡੇ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਵੀ ਬੋਲਦੇ ਆ, ਵੱਡੀਆਂ ਵੱਡੀਆਂ ਸਟੇਜਾਂ ਤੋਂ ਵੀ ਬੋਲ ਜਾਂਦੇ ਆ। ਇਹਨਾਂ ਦੀ ਮਜਬੂਰੀ ਆ ਯਾਰ, ਉਹ ਘਰ ਨੂੰ ਤੋਰ ਦੇਣਗੇ। ਕਿੰਨੀ ਕਿੰਨੀ ਪੜ੍ਹਾਈ ਕਰਕੇ, ਡਿਗਰੀਆਂ ਪ੍ਰਾਪਤ ਕਰਕੇ ਪੁਲਿਸ ਦੀ ਨੌਕਰੀ ਮਿਲੀ ਆ ਤੇ ਉਹ ਤਾਂ ਬੰਦ ਲਾਉਣਗੇ ਜੇ ਹੁਕਮ ਅਦੂਲੀ ਕਰਨਗੇ ਘਰ ਨੂੰ ਤੋਰਨ ਨੂੰ। ਤੁਸੀਂ ਦੋ ਦੀ ਗੱਲ ਕਰਦੇ ਹੁੰਦੇ ਹੋ, ਗਰਜਾ ਤੇ ਬੋਤਾ। ਦੋ ਨੇ ਬੇਅੰਤ ਸਿੰਘ ਨੂੰ ਗੱਡੀ ਚਾੜ੍ਹਿਆ, ਉਹ ਵੀ ਪੁਲਿਸ ਮੁਲਾਜ਼ਮ ਸੀ। ਦੋ ਨੇ ਇੰਦਰਾ ਗੱਡੀ ਚਾੜ੍ਹੀ, ਉਹ ਵੀ ਪੁਲਿਸ ਮੁਲਾਜ਼ਮ ਸੀ, ਦੋ ਹੀ। ਪੂਨੇ ਦੇ ਵਿੱਚ ਜਿਹੜਾ ਉਸ ਸਮੇਂ ਜਿਹਨੇ ਹੁਕਮ ਕੀਤਾ ਸੀ, ਉਹਨੂੰ ਗੱਡੀ ਚਾੜ੍ਹਿਆ, ਉਦੋਂ ਵੀ ਦੋ ਹੀ ਸੀ। ਇੱਕ ਇੱਕ ਹੀ ਹੁੰਦਾ, ਦੋ ਦੋ ਹੀ ਹੁੰਦੇ ਆ। ਜੇਕਰ ਹੁਣ ਅਸੀਂ ਇੱਕ ਤੇ ਦੋ 11 ਹੋ ਕੇ, ਇਕੱਠੇ ਹੋ ਕੇ ਹੰਭਲਾ ਮਾਰਾਂਗੇ। ਅਸੀਂ ਤਾਂ ਪਹਿਲਾਂ ਵੀ ਆਪਦੇ ਕਈ ਵਾਰੀ ਮੈਂ ਪੰਜਾਬ ਦੀ ਮੀਟਿੰਗ 'ਚ ਗੱਲ ਰੱਖੀ ਆ ਵੀ ਛੱਡੋ ਯਾਰ ਪਿਛਲੇ ਮਤਭੇਦ, ਕਿਸੇ ਨੇ ਕੁਛ ਕਰਤਾ ਨਹੀਂ ਕਰਤਾ, ਕਿਸੇ ਨੇ ਚੋਣ ਲੜ ਲਈ ਨਹੀਂ ਲੜ ਲਈ, ਜੇ ਤਾਂ ਖਾਣੀ ਆ ਕੁੱਟ, ਫਿਰ ਤਾਂ ਆਪੋ ਆਪਣੀ ਡਫਲੀ ਵਜਾਈ ਜਾਓ, ਫਿਰ ਤਾਂ ਖਾਣੀ ਪਊਗੀ। ਜੇ ਅਸੀਂ ਇਕੱਠੇ ਹੋ ਜਾਵਾਂਗੇ, ਫਿਰ ਇਹ ਡਰਨਗੇ।
ਜਦੋਂ ਹੁਣ ਭਗਵੰਤ ਮਾਨ ਨਾਲ ਚੰਡੀਗੜ੍ਹ ਦੇ ਵਿੱਚ ਜਥੇਬੰਦੀਆਂ ਦੀ ਗੱਲ ਚੱਲਦੀ ਸੀ, ਥੋੜ੍ਹੀਆਂ ਜਿਹੀਆਂ ਗੱਲਾਂ ਤੇ ਹਜੇ ਗੱਲ ਹੋਈ ਸੀ, ਵਿੱਚ ਦੀ ਕਹਿੰਦਾ, ਪੰਜ ਵਾਲੇ ਧਰਨੇ ਦਾ ਕੀ ਕਰੋਗੇ? ਉਹ ਮੂਰਖਾ, ਜੇ ਤੂੰ ਮੰਗਾਂ ਮੰਨ ਜਾਏਗਾ, ਕੋਈ ਕਮਲੇ ਆ ਜਿਹੜੇ ਇੱਧਰ ਨੂੰ ਤੁਰੇ ਆਵਾਂਗੇ? ਤੂੰ ਸਾਡੀਆਂ ਮੰਗਾਂ ਦਾ ਹੱਲ ਕਰ, ਅਸੀਂ ਕੀ ਕਰਨ ਆਉਣਾ, ਅਸੀਂ ਕਿਤੇ ਵਿਹਲੇ ਆਂਗੇ ਕੋਈ। ਪੰਜਾਬ ਦੀ ਆਕੜਨ ਲੱਗ ਗਿਆ, ਕਹਿੰਦਾ ਇਹ ਤਾਂ ਜੀ ਕੁੜੀਆਂ ਬੁੜੀਆਂ ਦੇ ਰੌਲੇ 'ਚ ਵੀ ਆ ਜਾਂਦੇ ਆ, ਇਹ ਤਾਂ ਮੈਸਾਂ ਗਾਈਆਂ ਦੇ ਰੌਲੇ 'ਚ ਵੀ ਆ ਜਾਂਦੇ ਆ। ਫਿਰ ਉਹ ਆਕੜ ਕੇ ਚਲਿਆ ਗਿਆ। ਪਤਾ ਤਾਂ ਉੱਥੇ ਹੀ ਲੱਗ ਗਿਆ ਸੀ ਇਹਦੀ ਕਰਤੂਤ ਦਾ ਵੀ ਇਹ ਕੀ ਕਰੂਗਾ। ਆਗੂਆਂ ਦੇ ਘਰਾਂ ਤੇ ਛਾਪੇ ਮਾਰੇ ਗਏ। ਸਾਡੇ ਪਿੰਡੋਂ ਵੀ ਇੱਕ ਨੌਜਵਾਨ ਫੜਿਆ ਗਿਆ ਸੀ। ਵੱਖ-ਵੱਖ ਥਾਵਾਂ ਤੋਂ ਸਾਥੀ ਫੜੇ, ਜੋਗਿੰਦਰ ਉਗਰਾਹਾਂ ਨੂੰ ਵੀ ਫੜਨ ਗਏ ਸੀ। ਉਹਨੇ ਦੱਸਿਆ ਸੀ ਮੇਰੀ 87 ਸਾਲ ਦੀ ਉਮਰ ਹੋ ਗਈ, ਪਹਿਲੀ ਵਾਰ ਇਹੋ ਜਿਹਾ ਮੁੱਖ ਮੰਤਰੀ ਮਿਲਿਆ ਜਿਹਨੇ ਤਿਲਾਂ ਦੀ ਪੁੜੀ ਵਾਂਗੂ ਝਾੜ ਕੇ ਰੱਖ ਤੇ। ਝਾੜੇ ਤਾਂ ਭਰਾਵੋ ਜੇ ਸਾਡੇ 'ਚ ਫੁੱਟ ਪੈ ਗਈ। ਜੇ ਆਪਾਂ ਇਕਜੁੱਟ ਹੋ ਗਏ, ਇਹਨਾਂ ਦੀ ਤਾਂ ਜਲਦ ਭੂੰਡੀ ਕੱਢ ਦਿਆਂਗੇ। ਗੱਲ ਹੀ ਕੁਛ ਨਹੀਂ ਹੈ ਤਾਂ ਆਪਾਂ ਇਕਜੁੱਟ ਨੂੰ ਵੱਧ ਵੱਧ ਕੇ ਜੇ ਇਕੱਠੇ ਹੋ ਕੇ ਸੰਘਰਸ਼ ਲੜਾਂਗੇ ਤਾਂ ਜਿੱਤਾਂ ਪ੍ਰਾਪਤ ਹੋਣਗੀਆਂ। ਤਕਰੀਬਨ ਮੈਂ ਸਾਰੀਆਂ ਜਥੇਬੰਦੀਆਂ ਨੂੰ ਅੱਜ ਫੋਨ ਲਾਏ ਸੀ, ਕਿਉਂਕਿ ਚਾਰਾਂ ਪੰਜਾਂ ਨੂੰ ਤਾਂ ਰਾਤ ਵੀ ਲਾਏ ਤੇ ਰਾਤ ਚਮਕੌਰ ਸਿੰਘ ਦਾ ਫੋਨ ਵੀ ਆਇਆ ਸੀ ਡੇਰੇਵਾਲ ਦਾ। ਪਹਿਲਾਂ ਸਾਨੂੰ ਹੈ ਨਹੀਂ ਸੀਗਾ ਵੀ ਇੱਥੇ ਲਾਉਣਾ, ਉਦੋਂ ਪ੍ਰਧਾਨ ਜੀ ਨੂੰ ਮਾਰੀ ਸਾਡੇ ਤਾਂ ਹੈ ਨਹੀਂਗਾ ਤੇ ਸੰਗਰੂਰ।